ਅੱਜ ਸਕੂਲ ਦੇ ਵਿੱਚ ਕਲਾਸਰੂਮ 'ਚ ਇਹੋ ਜਿਹੀ ਘਟਨਾ ਵਾਪਰਨ ਵਾਲੀ ਹੈ ਜਿਸ ਦੇ ਬਾਰੇ ਸ਼ਾਇਦ ਕਿਸੇ ਨੇ ਵੀ ਅੱਜ ਤੋਂ ਪਹਿਲਾਂ ਸੋਚਿਆ ਨਹੀਂ ਹੋਣਾ। ਦੋਸਤੋ, ਮੈਡਮ ਮਨਪ੍ਰੀਤ ਅੱਜ ਕਲਾਸ ਦੇ ਵਿੱਚ ਚੋਕ ਆਪਣੀਆਂ ਕਿਤਾਬਾਂ ਅਤੇ ਪੈਨ ਦੇ ਨਾਲ-ਨਾਲ ਦੋ ਫੁੱਲਾਂ ਦੇ ਹਾਰ ਵੀ ਲੈ ਕੇ ਆਈ ਹੈ। ਕਿਸੇ ਨੂੰ ਅੰਦਾਜ਼ਾ ਨਹੀਂ ਹੈ ਵੀ ਇਹ ਦੋ ਫੁੱਲਾਂ ਦੇ ਹਾਰ ਕਿਸ ਵਾਸਤੇ ਹਨ ਅਤੇ ਕਲਾਸਰੂਮ ਵਾਲੇ ਕੁਝ ਬੱਚੇ ਜੋ ਇਸ ਬਾਰੇ ਥੋੜਾ-ਥੋੜਾ ਪਹਿਲਾਂ ਤੋਂ ਜਾਣਦੇ ਹਨ, ਅੱਜ ਹੈਰਾਨ ਹਨ ਅਤੇ ਸੋਚ ਰਹੇ ਹਨ, ਇਹ ਦਿਨ ਇੰਨੀ ਛੇਤੀ ਆ ਜਾਵੇਗਾ, ਕਿਸੇ ਨੇ ਸੋਚਿਆ ਨਹੀਂ ਸੀ ਅਤੇ ਇਸ ਤਰ੍ਹਾਂ ਇਹੋ ਜਿਹਾ ਕੰਮ ਹੋ ਜਾਵੇਗਾ, ਇਹ ਵੀ ਸ਼ਾਇਦ ਅਸੀਂ ਅੱਜ ਪਹਿਲੀ ਵਾਰ ਦੇਖਣ ਵਾਲੇ ਹਾਂ। ਦੋਸਤੋ, ਉੱਥੇ ਰੌਲਾ ਪੈ ਜਾਂਦਾ ਹੈ, ਪ੍ਰਿੰਸੀਪਲ ਵੀ ਉੱਥੇ ਪਹੁੰਚ ਜਾਂਦਾ ਹੈ, ਲੇਕਿਨ ਕਿਸੇ ਦੀ ਹਿੰਮਤ ਨਹੀਂ ਹੁੰਦੀ ਮੈਡਮ ਮਨਪ੍ਰੀਤ ਨੂੰ ਇਸ ਤਰ੍ਹਾਂ ਰੋਕ ਕੇ ਦਿਖਾ ਦੇ। ਮੈਡਮ ਮਨਪ੍ਰੀਤ ਸਾਹਮਣੇ ਆਉਂਦੀ ਹੈ, ਆਪਣੇ ਸਟੂਡੈਂਟ ਕਮਲ ਨੂੰ ਅੱਗੇ ਕਰਦੀ ਹੈ ਅਤੇ ਉਹ ਹੋ ਜਾਂਦਾ ਹੈ ਜੋ ਸ਼ਾਇਦ ਇਤਿਹਾਸ ਵਿੱਚ ਲਿਖਿਆ ਗਿਆ, ਜੋ ਕਿ ਕਿਸੇ ਨੇ ਵੀ ਕਦੇ ਨਹੀਂ ਸੋਚਿਆ ਸੀ। ਦੋਸਤੋ, ਉੱਥੇ ਇੱਕ ਸਟੂਡੈਂਟ ਅਤੇ ਟੀਚਰ ਦਾ ਵਿਆਹ ਹੋ ਜਾਂਦਾ ਹੈ, ਸ਼ਾਦੀ ਹੁੰਦੀ ਹੈ, ਲੋਕ ਫੋਟੋਆਂ ਖਿੱਚਦੇ ਹਨ, ਵੀਡੀਓ ਬਣਾਉਂਦੇ ਹਨ ਅਤੇ ਹੈਰਾਨ ਰਹਿ ਜਾਂਦੇ ਹਨ। ਸਭ ਲੋਕ ਉੱਥੇ ਬਿਲਕੁਲ ਸ਼ਾਂਤ ਖੜੇ ਹਨ, ਵਿਆਹ ਚੱਲ ਰਿਹਾ ਹੈ, ਉੱਥੇ ਹੀ ਅੱਗ ਰੱਖ ਕੇ ਵਿਚਾਲੇ ਉਸਦੇ ਆਲੇ ਦੁਆਲੇ ਫੇਰੇ ਲਏ ਜਾਂਦੇ ਹਨ। ਮੁੰਡੇ ਦਾ ਚਾਚਾ ਉੱਥੇ ਪਹੁੰਚਦਾ ਹੈ। ਆਖਿਰਕਾਰ ਇਹੋ ਜਿਹੀ ਕਿਹੜੀ ਵਜ੍ਹਾ ਸੀ, ਇਹੋ ਜਿਹੀ ਕਿਹੜੀ ਐਮਰਜੈਂਸੀ ਸੀ, ਕਲਾਸਰੂਮ ਦੇ ਵਿੱਚ ਹੀ ਲਾਵਾਂ ਲਈਆਂ ਗਈਆਂ, ਕਲਾਸਰੂਮ ਦੇ ਵਿੱਚ ਹੀ ਫੇਰੇ ਲਏ ਗਏ, ਕੀ ਕਾਰਨ ਸੀ? ਦੋਸਤੋ, ਆਓ ਤੁਹਾਨੂੰ ਪੂਰੀ ਕਹਾਣੀ ਤੋਂ ਜਾਣੂ ਕਰਾਉਂਦੇ ਹਾਂ, ਕੱਲੇ ਕੱਲੇ ਪ੍ਰਸ਼ਨ ਦਾ ਉੱਤਰ ਦਿਆਂਗੇ। ਦੋਸਤੋ, ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਦਰਅਸਲ ਕਮਲਦੀਪ ਅਨਾਥ ਹੈ ਅਤੇ ਉਸਦੇ ਮਾਤਾ-ਪਿਤਾ ਨਹੀਂ ਹਨ। ਆਪਣੇ ਘਰ ਆਪਣੇ ਚਾਚਾ ਅਤੇ ਚਾਚੀ ਜੀ ਦੇ ਨਾਲ ਰਹਿੰਦਾ ਹੈ। ਦੋਸਤੋ, ਚਾਚੀ ਜੀ ਕਾਫੀ ਬਿਮਾਰ ਹੋ ਚੁੱਕੇ ਹਨ। ਚਾਚੇ ਦੇ ਘਰ ਇੱਕ ਮੁੰਡਾ ਹੈ ਅਤੇ ਕੁੜੀ ਹੈ। ਉਹ ਆਪਣੇ ਬੱਚਿਆਂ ਵੱਲ ਵੱਧ ਧਿਆਨ ਦਿੰਦੇ ਹਨ ਅਤੇ ਵਿਚਾਰਾ ਕਮਲ ਹਮੇਸ਼ਾ ਤੋਂ ਆਪਣੇ ਮਾਤਾ-ਪਿਤਾ ਜਾਣ ਤੋਂ ਬਾਅਦ ਇਕੱਲਾ ਹੀ ਰਹਿ ਜਾਂਦਾ ਹੈ। ਉਸ ਦਾ ਕੋਈ ਖਾਸਾ ਧਿਆਨ ਰੱਖਣ ਵਾਲਾ ਨਹੀਂ ਹੈ। ਲੇਕਿਨ ਫਿਰ ਵੀ ਕਿਉਂਕਿ ਉਹ ਇਕੱਲਾ ਹੈ ਅਤੇ ਉਸ ਨੂੰ ਖਾਸੇ ਕੰਮਕਾਰ ਨਹੀਂ ਹਨ। ਹਾਂ, ਘਰਾਂ ਦੇ ਸਾਰ ਚਾਚਾ ਜ਼ਰੂਰ ਕੰਮ ਲੈਂਦਾ ਹੈ, ਲੇਕਿਨ ਰਾਤ ਤਾਂ ਉਸਦੀ ਹੈ ਨਾ। ਰਾਤ ਨੂੰ ਸੌਣਾ ਛੱਡ ਕੇ ਪੜ੍ਹਾਈ ਵੱਲ ਧਿਆਨ ਦਿੰਦਾ ਹੈ ਅਤੇ 10ਵੀਂ ਦੇ ਵਿੱਚ ਉਸਨੇ ਮੈਰਿਟ ਦੇ ਵਿੱਚ ਨੰਬਰ ਲਿਆ ਕੇ ਸਾਰੇ ਸਕੂਲ ਦਾ ਨਾਮ ਰੋਸ਼ਨ ਕੀਤਾ ਸੀ। 11ਵੀਂ 12ਵੀਂ ਦੀ ਉਸ ਨੂੰ scholarship ਮਿਲੀ ਹੈ, ਲੇਕਿਨ ਅੱਗੇ ਵਾਸਤੇ ਹਨੇਰਾ ਹੈ।
12ਵੀਂ ਦੇ ਵਿੱਚ ਹੋ ਚੁੱਕਿਆ ਹੈ ਅਤੇ ਬਿਲਕੁਲ ਉਸ ਨੂੰ ਕੁਝ ਨਹੀਂ ਪਤਾ ਅੱਗੇ ਮੇਰਾ ਕੀ ਬਣੇਗਾ। ਚਾਚਾ ਉਸ ਦਾ ਗਲਤ ਇਸਤੇਮਾਲ ਕਰਦਾ ਹੈ ਅਤੇ ਚਾਚਾ ਸਾਰਾ ਸਾਰਾ ਦਿਨ ਉਸ ਨੂੰ ਸਕੂਲ ਨਾ ਭੇਜ ਕੇ ਘਰੇ ਕੰਮ ਲਾਈ ਰੱਖਦਾ ਹੈ, ਖੇਤਾਂ ਦੇ ਵਿੱਚ ਲੈ ਜਾਂਦਾ ਹੈ। ਲੇਕਿਨ ਇਧਰੋਂ ਜਦੋਂ ਪ੍ਰਿੰਸੀਪਲ ਦੇ ਫੋਨ ਆਉਂਦੇ ਹਨ ਵੀ ਜੇਕਰ ਬੱਚਾ ਤੁਹਾਡਾ ਸਕੂਲ ਨਾ ਆਇਆ, ਇਸ ਦੀ scholarship ਬੰਦ ਕਰ ਦਾਂਗੇ, ਜੋ ਚਾਰ ਪੈਸੇ ਤੁਹਾਨੂੰ ਇਸ ਦੀ scholarship ਵਜੋਂ ਮਿਲਦੇ ਹਨ ਉਹ ਵੀ ਅਸੀਂ ਨਹੀਂ ਦੇਣੇ। ਤਾਂ ਚਾਚਾ ਪੈਸਿਆਂ ਦੇ ਲਾਲਚ ਦੇ ਵਿੱਚ, scholarship ਦੇ ਲਾਲਚ ਦੇ ਵਿੱਚ ਉਸ ਨੂੰ ਸਕੂਲ ਭੇਜ ਦਿੰਦਾ ਹੈ। ਪਤਾ ਹੈ ਵਧੀਆ 10-12 ਹਜ਼ਾਰ ਰੁਪਇਆ ਇਸ ਦਾ ਆਵੇਗਾ, ਉਸ ਦੇ ਵਿੱਚੋਂ 5-6 ਹਜ਼ਾਰ ਮੈਂ ਰੱਖ ਲਾਂਗਾ, ਬਾਕੀ ਇਸ ਦੀ ਪੜ੍ਹਾਈ ਤੇ ਖਰਚਾ ਕਰ ਦਾਂਗੇ, ਆਪੇ ਦੇਖੀ ਜਾਵੇਗੀ। ਪੜ੍ਹਨ ਦਿਓ, ਆਪਣੇ ਬੱਚੇ ਵਧੀਆ ਪੜ੍ਹ ਰਹੇ ਹਨ, ਚੰਗੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਹਨ, ਇਸ ਨੂੰ ਉਸੇ ਸਕੂਲ ਦੇ ਵਿੱਚ ਰਹਿਣ ਦਿਓ ਅਤੇ ਉੱਥੇ ਹੀ ਪੜ੍ਹਨ ਦਿਓ। ਦੋਸਤੋ, ਉਹ ਬੱਚਾ ਉੱਥੇ ਆਪਣੀ ਜ਼ਿੰਦਗੀ ਲਗਾਉਂਦਾ ਹੈ। ਕਮਲ ਆਪਣਾ ਪੂਰਾ ਧਿਆਨ ਲਗਾ ਕੇ ਪੂਰਾ ਵਧੀਆ ਪੜ੍ਹਦਾ ਹੈ ਅਤੇ ਸਭ ਟੀਚਰ ਉਸ ਨੂੰ ਪਸੰਦ ਕਰਦੇ ਹਨ। ਅੱਜ ਸਕੂਲ ਦੇ ਵਿੱਚ ਇੱਕ ਨਵੀਂ ਮੈਡਮ ਮਨਪ੍ਰੀਤ ਵੀ ਆਈ ਹੈ, ਜੋ ਕਿ ਆਉਂਦੇ ਸਾਰ ਸਭ ਬੱਚਿਆਂ ਨਾਲ ਘੁਲ ਮਿਲ ਗਈ ਹੈ। ਮੈਡਮ ਇੰਗਲਿਸ਼ ਦੀ ਟੀਚਰ ਹੈ ਅਤੇ ਹਾਲੇ ਬੀਐਡ ਦੇ ਫਸਟ ਈਅਰ 'ਚ ਹੈ, ਲੇਕਿਨ ਕਿਉਂਕਿ ਸਕੂਲ ਦਾ ਬਜਟ ਘੱਟ ਹੈ, ਤਨਖਾਹ ਟੀਚਰਾਂ ਨੂੰ ਇੰਨੀ ਨਹੀਂ ਦੇ ਪਾਉਂਦੇ, ਤਾਂ ਕਰਕੇ ਸਟੂਡੈਂਟ ਜਿਹੜੇ ਬੀਐਡ ਦੇ ਵਿੱਚ ਪੜ੍ਹ ਰਹੇ ਹਨ ਉਹਨਾਂ ਨੂੰ ਵੀ ਨੌਕਰੀ ਜਿਹੜਾ ਸਕੂਲ ਹੈ ਦੇ ਦਿੰਦਾ ਹੈ ਅਤੇ ਬਿਨਾਂ ਜਾਂਚੇ ਪਰਖੇ ਪਹਿਲਾਂ ਕਿਸ ਤਰ੍ਹਾਂ ਪੜ੍ਹਾਉਂਦੇ ਸਨ ਜਾਂ ਫਿਰ ਪਹਿਲਾਂ ਕਦੇ ਇਹਨਾਂ ਨੇ ਪੜ੍ਹਾਇਆ ਜਾਂ ਨਹੀਂ, ਇਸ ਤਰ੍ਹਾਂ ਦੇ ਮਾਸਟਰਾਂ ਨੂੰ ਵੀ, ਇਸ ਤਰ੍ਹਾਂ ਦੇ ਟੀਚਰਾਂ ਨੂੰ ਵੀ ਉੱਥੇ ਰੱਖ ਲੈਂਦੇ ਹਨ। ਦੋਸਤੋ, ਮਨਪ੍ਰੀਤ ਹਾਲਾਂਕਿ ਕਾਫੀ ਵਧੀਆ ਪੜ੍ਹਾਉਂਦੀ ਹੈ ਅਤੇ ਉਹ ਵੀ ਇੱਕ ਅਨਾਥ ਹੈ। ਉਸਦੇ ਮਾਤਾ ਪਿਤਾ ਬਚਪਨ ਦੇ ਵਿੱਚ ਜਦੋਂ ਉਹ 10 ਸਾਲ ਦੀ ਸੀ ਉਦੋਂ ਚਲੇ ਗਏ ਸਨ। ਉਹ ਆਪ ਹੁਣ ਟੀਚਰ ਬਣਨਾ ਚਾਹੁੰਦੀ ਹੈ ਅਤੇ ਸਰਕਾਰੀ ਟੀਚਰ ਬਣ ਕੇ ਆਪਣੇ ਪੈਰਾਂ ਤੇ ਖੜਾ ਹੋਣਾ ਚਾਹੁੰਦੀ ਹੈ। ਉਸਦੇ ਤਾਂ ਚਾਚਾ ਚਾਚੀ ਵੀ ਨਹੀਂ ਹਨ, ਇਹੋ ਜਿਹਾ ਕੋਈ ਰਿਸ਼ਤੇਦਾਰ ਨਹੀਂ ਸੀ ਜੋ ਕਿ ਉਸ ਨੂੰ ਪਾਲ ਸਕਦਾ। ਉਹ ਆਪਣੇ ਘਰ ਦੇ ਵਿੱਚ ਇਕੱਲੀ ਰਿਹਾ ਕਰਦੀ ਸੀ। ਦੋਸਤੋ, ਗੁਰੂ ਘਰ ਦੇ ਵਿੱਚ ਪਾਠੀ ਸਿੰਘ ਨੇ ਉਸ ਨੂੰ ਆਪਣੇ ਇੱਥੇ ਸ਼ਰਨ ਦਿੱਤੀ। ਲੰਗਰ ਹਾਲ ਦੇ ਵਿੱਚ ਸੇਵਾ ਕਰ ਕਰਕੇ, ਲੰਗਰ ਹਾਲ ਦੇ ਵਿੱਚ ਉਸਨੇ ਲੰਗਰ ਛਕ ਛਕ ਕੇ ਅਤੇ ਆਪਣੇ ਘਰ ਰਾਤਾਂ ਕੱਟ ਕੇ ਇਕੱਲੀ ਨੇ ਵਿਚਾਰੀ ਨੇ ਪਤਾ ਨਹੀਂ ਕਿਵੇਂ 12ਵੀਂ ਪਾਸ ਕੀਤੀ, ਬੀਏ ਪ੍ਰਾਈਵੇਟ ਕੀਤੀ। ਨਾਲ ਨਾਲ ਜਿਹੜਾ ਗ੍ਰੰਥੀ ਸਿੰਘ ਸੀ ਉਹ ਵੀ ਉਸ ਨੂੰ ਕਾਫੀ ਮਦਦ ਕਰਿਆ ਕਰਦਾ ਸੀ। ਪ੍ਰਧਾਨ ਵੀ ਉੱਥੋਂ ਦਾ ਕਾਫੀ ਚੰਗਾ ਸੀ, ਜੋ ਕਿ ਉਸ ਨੂੰ ਗੋਲਕ ਦੇ ਵਿੱਚੋਂ, ਗੁਰੂ ਘਰ ਦੇ ਪੈਸਿਆਂ ਵਿੱਚੋਂ scholarship ਦਿੰਦਾ ਸੀ। ਉਸ ਦਾ ਕਹਿਣਾ ਸੀ ਵੀ ਜੇਕਰ ਆਪਾਂ ਐਵੇਂ ਬਿਲਡਿੰਗਾਂ ਬਣਾਈ ਜਾਂਗੇ, ਗੁਰੂ ਘਰਾਂ ਦੇ ਵਿਸਤਾਰ ਕਰੀ ਜਾਂਗੇ, ਉਸ ਦਾ ਕੀ ਫਾਇਦਾ ਹੈ? ਜੇਕਰ ਚਾਰ ਬੱਚੇ ਪੜ੍ਹ ਲਿਖ ਜਾਣਗੇ, ਇਹੋ ਜਿਹੇ ਜ਼ਰੂਰਤਮੰਦ ਬੱਚਿਆਂ ਦੀ ਜ਼ਿੰਦਗੀ ਬਣ ਜਾਵੇਗੀ, ਤਾਂ ਸ਼ਾਇਦ ਗੁਰੂ ਸਾਹਿਬ ਬਿਲਡਿੰਗ ਬਣਾਉਣ ਨਾਲੋਂ ਜ਼ਿਆਦਾ ਖੁਸ਼ ਹੋ ਜਾਣਗੇ। ਸ਼ਾਇਦ ਸੰਗਤ ਵੀ ਇਸ ਤਰ੍ਹਾਂ ਜ਼ਿਆਦਾ ਖੁਸ਼ ਹੋਵੇਗੀ। ਸ਼ਾਇਦ ਇਹ ਮੰਨਣਾ ਉਸਦਾ ਸਹੀ ਸੀ, ਕਿਉਂਕਿ ਅੱਜ ਟੀਚਰ ਬਣ ਰਹੀ ਹੈ, ਬੀਐਡ ਦੇ ਫਸਟ ਈਅਰ 'ਚ ਹੈ, ਅਗਲੇ ਸਾਲ ਬੀਐਡ ਉਸਦੀ ਕੰਪਲੀਟ ਹੋ ਜਾਵੇਗੀ। ਉਸ ਤੋਂ ਬਾਅਦ ਉਹ ਸਰਕਾਰੀ ਐਗਜ਼ਾਮ ਦੇ ਕੇ ਆਪਣੇ ਸੁਪਨੇ ਸਾਕਾਰ ਕਰ ਸਕਦੀ ਹੈ। ਲੇਕਿਨ ਉਹ ਹਰ ਉਸ ਅਨਾਥ ਬੱਚੇ ਦੇ ਵਿੱਚ ਆਪਣੇ ਆਪ ਨੂੰ ਦੇਖਦੀ ਹੈ ਅਤੇ ਉਸ ਨੂੰ ਮਹਿਸੂਸ ਹੁੰਦਾ ਹੈ, ਸ਼ਾਇਦ ਜੋ ਮੌਕੇ ਮੈਨੂੰ ਮਿਲੇ, ਸ਼ਾਇਦ ਰੱਬ ਨੇ ਜੋ ਮੇਰੀ ਕਿਸਮਤ ਲਿਖੀ ਹੈ, ਸਭ ਦੀ ਉਹ ਨਹੀਂ ਹੈ ਅਤੇ ਸਭ ਦੀ ਕਿਸਮਤ ਦੇ ਵਿੱਚ ਇਹੋ ਜਿਹਾ ਚੰਗੇ ਬੰਦੇ ਨਹੀਂ ਲਿਖੇ ਹਨ ਜੋ ਕਿ ਉਹਨਾਂ ਨੂੰ ਪੜ੍ਹਾ ਲਿਖਾ ਸਕਣ ਅਤੇ ਅੱਗੇ ਵਧਣ ਲਈ ਮਜਬੂਰ ਕਰਨ, ਅੱਗੇ ਵਧਣ ਲਈ ਪ੍ਰੇਰਣਾ ਦੇਣ। ਦੋਸਤੋ, ਜਿਵੇਂ ਹੀ ਕਮਲ ਨੂੰ ਦੇਖਦੀ ਹੈ, ਉਸ ਨੂੰ ਆਪਣਾ ਆਪ ਦਿਖਦਾ ਹੈ ਅਤੇ ਸੋਚਦੀ ਹੈ, ਇਹ ਵੀ ਵਿਚਾਰਾ ਮੇਰੇ ਵਾਂਗੂ ਮਜਬੂਰੀ ਦਾ ਮਾਰਿਆ ਹੈ। ਉਸ ਨਾਲ ਹਮਦਰਦੀ ਰੱਖਦੀ ਹੈ। ਜਿੱਥੇ ਬਾਕੀ ਟੀਚਰ ਜਿਹੜੇ ਹਨ, ਉਹ ਉਹਨਾਂ ਬੱਚਿਆਂ ਵੱਲ ਵੱਧ ਧਿਆਨ ਦਿੰਦੇ ਹਨ ਜਿਨ੍ਹਾਂ ਦੇ ਮਾਤਾ-ਪਿਤਾ ਹਨ ਅਤੇ ਜੋ ਉਹਨਾਂ ਨੂੰ ਟਿਊਸ਼ਨਾਂ ਦੀ ਫੀਸਾਂ ਦੇ ਸਕਦੇ ਹਨ, ਲੇਕਿਨ ਇੱਧਰੋਂ ਇਹ ਉਲਟ ਟਿਊਸ਼ਨ ਦੇ ਲਾਲਚ ਦੇ ਵਿੱਚ ਨਹੀਂ, ਬਲਕਿ ਇਨਸਾਨੀਅਤ ਦੇ ਲਾਲਚ ਦੇ ਵਿੱਚ, ਇਨਸਾਨੀਅਤ ਦੇ ਕਰਕੇ ਕਮਲ ਦਾ ਸਾਥ ਦਿੰਦੀ ਹੈ, ਉਸ ਨੂੰ ਫ੍ਰੀ ਟਿਊਸ਼ਨ ਪੜ੍ਹਾਉਂਦੀ ਹੈ ਅਤੇ ਪੜ੍ਹਨ ਦੇ ਵਿੱਚ ਮਦਦ ਕਰਦੀ ਹੈ। ਕਮਲ ਵੀ ਹੁਣ ਮੈਡਮ ਨੂੰ ਪਸੰਦ ਕਰਦਾ ਹੈ ਕਿਉਂਕਿ ਮੈਡਮ ਉਸ ਦੀ ਕਾਫੀ ਮਦਦ ਕਰਦੀ ਹੈ ਹਰ ਇੱਕ ਸਬਜੈਕਟ ਦੇ ਵਿੱਚ। ਭਾਵੇਂ ਉਹ ਉਸ ਦਾ ਆਪਣਾ ਨਹੀਂ ਹੈ, ਭਾਵੇਂ ਉਹ ਆਪ ਇੰਗਲਿਸ਼ ਦੀ ਟੀਚਰ ਹੈ, ਲੇਕਿਨ ਫਿਰ ਵੀ ਬਾਕੀ ਸਬਜੈਕਟ ਜਿੰਨੀ ਕੁ ਉਹਨੂੰ knowledge ਹੈ, ਓਨਾ ਕੁ ਪੜ੍ਹਾਉਂਦੀ ਹੈ ਅਤੇ ਟਿਊਸ਼ਨ ਦੇ ਵਿੱਚ ਉਸ ਨੂੰ ਕਾਫੀ ਮਦਦ ਕਰਦੀ ਹੈ। ਹੁਣ ਕਮਲ ਦੇ ਲਾਲਚ ਦੇ ਵਿੱਚ, ਕਿਉਂਕਿ ਕਮਲ ਕਲਾਸ ਦੇ ਵਿੱਚ ਸਭ ਤੋਂ ਅੱਗੇ ਹੈ, ਹੋਰ ਵੀ ਬੱਚੇ ਉਸ ਦੇ ਕੋਲ ਟਿਊਸ਼ਨ ਲਈ ਆਉਂਦੇ ਹਨ। ਕਮਲ ਆਪ ਪ੍ਰੇਰਦਾ ਹੈ ਵੀ ਬਹੁਤ ਘੱਟ ਫੀਸ ਦੇ ਵਿੱਚ ਟਿਊਸ਼ਨ ਪੜ੍ਹਾਉਂਦੀ ਹੈ ਅਤੇ ਬਹੁਤ ਵਧੀਆ ਉੱਥੇ ਪੜ੍ਹਾਉਂਦੀ ਹੈ, ਇਸ ਕਰਕੇ ਬਾਕੀ ਜਣੇ ਵੀ ਉਸਦੇ ਕੋਲ ਆ ਜਾਂਦੇ ਹਨ। ਦੋਸਤੋ, ਹੌਲੀ ਹੌਲੀ ਸਮਾਂ ਬੀਤਣ ਲੱਗਦਾ ਹੈ। ਇੱਕ ਦਿਨ ਅਚਾਨਕ ਮਨਪ੍ਰੀਤ ਕੌਰ ਦੇ ਕੰਨਾਂ ਵਿੱਚ ਖਬਰ ਪਹੁੰਚਦੀ ਹੈ ਵੀ ਕਮਲਦੀਪ ਕਈ ਦਿਨਾਂ ਦਾ ਨਹੀਂ ਆ ਰਿਹਾ ਹੈ। ਇਸ ਦੀ ਵਜ੍ਹਾ ਹੈ ਕਿਉਂਕਿ ਚਾਚਾ ਜਿਹੜਾ ਹੈ ਉਸ ਦਾ ਵਿਆਹ ਹੋਰ ਕਰਨਾ ਚਾਹੁੰਦਾ ਹੈ ਅਤੇ ਉਸ ਦਾ ਵਿਆਹ ਕਰਾ ਕੇ ਉਸ ਨੂੰ ਘਰੇ ਬਿਠਾਉਣਾ ਚਾਹੁੰਦਾ ਹੈ, ਉਸ ਤੋਂ ਖੇਤੀਬਾੜੀ ਕਰਾ ਕੇ ਅਤੇ ਆਪਣੇ ਬੱਚੇ ਪੜ੍ਹਾਉਣ ਦਾ ਉਸ ਦਾ ਇਰਾਦਾ ਹੈ। ਦੋਸਤੋ, ਜਿਵੇਂ ਹੀ ਸੁਣਦੀ ਹੈ, ਨਿਰਾਸ਼ ਹੋ ਜਾਂਦੀ ਹੈ ਕਿਉਂਕਿ ਇਸ ਉਮਰੇ ਜੇਕਰ ਉਸਨੇ ਵਿਆਹ ਕਰ ਲਿਆ, ਜ਼ਿੰਮੇਵਾਰੀਆਂ ਆ ਜਾਣਗੀਆਂ। ਜੇਕਰ ਕੁੜੀ ਅੱਗੇ ਕੁਝ ਨਾ ਕਰਦੀ ਹੋਈ, ਸਾਰਾ ਖਰਚਾ ਉਸ ਨੂੰ ਆਪ ਚੱਕਣਾ ਪਵੇਗਾ ਅਤੇ ਮਜਬੂਰਨ ਕੰਮਕਾਰ ਕਰਨਾ ਪਵੇਗਾ। ਇਹ ਸ਼ਾਇਦ ਉਸ ਦੀ ਚਾਲ ਹੈ ਕਿਉਂਕਿ ਚਾਚੇ ਨੂੰ ਸ਼ੱਕ ਸੀ ਵੀ ਇਹ ਕਿਤੇ ਮੇਰੇ ਬੱਚਿਆਂ ਤੋਂ ਅੱਗੇ ਨਾ ਲੰਘ ਜਾਵੇ। ਜੇਕਰ ਇਹ ਕੁਝ ਬਣ ਗਿਆ, ਮੇਰੇ ਬੱਚੇ ਰਹਿ ਗਏ, ਮੈਂ ਤਾਂ ਫਿਰ ਬਿਲਕੁਲ ਮਿੱਟੀ ਦੇ ਵਿੱਚ ਮਿਲ ਜਾਵਾਂਗਾ, ਮੇਰੀ ਕੀ ਇੱਜ਼ਤ ਰਹੇਗੀ। ਉਹ ਇਸ ਭਾਵਨਾ ਦੇ ਨਾਲ ਉਸ ਦਾ ਵਿਆਹ ਕਰਨਾ ਚਾਹੁੰਦਾ ਸੀ ਕਿਉਂਕਿ ਉਸ ਨੂੰ ਪੂਰਾ ਪੂਰਾ ਯਕੀਨ ਸੀ ਵੀ ਇਹ ਵਿਆਹ ਤੋਂ ਬਾਅਦ ਘਰੇ ਬੈਠ ਜਾਵੇਗਾ, ਇਸ ਦੀ ਮਜਬੂਰੀ ਹੋ ਜਾਵੇਗੀ ਵੀ ਇਹ ਦਿਹਾੜੀ ਕਰਕੇ, ਕੋਈ ਮਿਸਤਰੀ ਨਾਲ ਕੰਮ ਕਰਕੇ ਇਹ ਅੱਗੇ ਆਪਣੀ ਪਤਨੀ ਦਾ ਪੇਟ ਪਾਲੇ ਅਤੇ ਅੱਗੇ ਨਹੀਂ ਵਧ ਪਾਉਣਾ। ਦੋਸਤੋ, ਉਹ ਸਾਰੀ ਚਾਲ ਸਮਝ ਚੁੱਕੀ ਸੀ। ਕਮਲਦੀਪ ਨੂੰ ਆਪਣੇ ਕੋਲ ਬੁਲਾਉਂਦੀ ਹੈ ਅਤੇ ਟਿਊਸ਼ਨ ਦੇ ਵਿੱਚ ਸਾਰਿਆਂ ਬੱਚਿਆਂ ਸਾਹਮਣੇ ਉਸ ਨੂੰ ਆਖਦੀ ਹੈ ਵੀ ਇਹ ਸਭ ਕੀ ਹੋ ਰਿਹਾ ਹੈ। ਕਮਲ ਬਿਲਕੁਲ ਅਣਜਾਣ ਬਣਦਾ ਹੈ, ਕਹਿ ਦਿੰਦਾ ਹੈ, ਚਾਚਾ ਮੇਰਾ ਵਿਆਹ ਕਰਨਾ ਚਾਹੁੰਦਾ ਹੈ। ਉਹ ਸਾਰੀ ਗੱਲ ਉਸ ਨੂੰ ਸਮਝਾਉਂਦੀ ਹੈ ਵੀ ਇਹ ਚਾਲ ਉਸ ਦੀ ਹੋ ਸਕਦੀ ਹੈ ਅਤੇ ਚਾਚਾ ਜਿਹੜਾ ਹੈ ਤੇਰਾ ਭਵਿੱਖ ਖਰਾਬ ਕਰਨਾ ਚਾਹੁੰਦਾ ਹੈ, ਇਸ ਤੋਂ ਮੁੱਕਰ ਕਿਉਂ ਨਹੀਂ ਜਾਂਦਾ? ਲੇਕਿਨ ਅੱਗੋਂ ਕਹਿੰਦਾ ਹੈ, ਜੇਕਰ ਮੈਂ ਮੁੱਕਰਿਆ, ਮੈਨੂੰ ਇੰਨੀ ਮਾਰ ਪਵੇਗੀ, ਸ਼ਾਇਦ ਮੈਂ ਕਦੇ ਸੁਪਨੇ ਵਿੱਚ ਨਹੀਂ ਸੋਚਿਆ ਹੋਵੇਗਾ। ਦੋਸਤੋ, ਅੱਗੋਂ ਸੋਚਦੀ ਹੈ, ਤੂੰ ਉੱਥੋਂ ਚਾਚਾ ਕੋਲੋਂ ਬਾਹਰ ਕਿਉਂ ਨਹੀਂ ਆ ਜਾਂਦਾ? ਤੂੰ ਕਿਤੇ ਹੋਰ ਰਹਿਣ ਲੱਗ ਜਾ, ਜ਼ਰੂਰੀ ਉਹਦੇ ਕੋਲ ਰਹਿਣਾ ਹੈ? ਤੈਨੂੰ scholarship ਮਿਲ ਰਹੀ ਹੈ ਅਤੇ ਤੇਰਾ ਜਿਹੜਾ ਮਕਾਨ ਹੈ ਉਸ ਨੂੰ ਜਾਂ ਤਾਂ ਕਿਰਾਏ ਤੇ ਦੇ ਦੇ ਜਾਂ ਫਿਰ ਵੇਚ ਕੇ ਕਿਤੇ ਹੋਰ ਲੈ ਲੈ, ਵੀ ਜੇਕਰ ਚਾਚੇ ਨਾਲ ਨਹੀਂ ਰਹਿਣਾ ਚਾਹੁੰਦਾ ਤਾਂ ਉੱਥੇ ਵੀ ਤੇਰਾ ਉਹ ਪੈਸਾ ਜਿਹੜਾ ਹੈ ਉਹ ਮਦਦ ਕਰੇਗਾ ਅਤੇ ਜੇਕਰ ਤੂੰ ਕਿਸੇ ਹੋਰ ਪਾਸੇ ਪੜ੍ਹਨਾ ਚਾਹਵੇਂ ਜਾਂ ਫਿਰ ਆਪਣੀ ਜ਼ਿੰਦਗੀ ਬਣਾਉਣਾ ਚਾਹਵੇਂ, ਉਸ ਦੇ ਵਿੱਚ ਵੀ ਉਹ ਪੈਸਾ ਜਿਹੜਾ ਹੈ ਤੇਰੀ ਮਦਦ ਕਰ ਸਕਦਾ ਹੈ। ਲੇਕਿਨ ਉਸ ਵਿਚਾਰੇ ਬੱਚੇ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ। ਦੋਸਤੋ, ਹਾਲਾਂਕਿ ਉਸ ਦੀ ਉਮਰ ਤਕਰੀਬਨ 21 ਸਾਲ ਹੋ ਚੁੱਕੀ ਹੈ, ਲੇਕਿਨ ਫਿਰ ਵੀ ਉਹ ਮਾਨਸਿਕ ਤੌਰ ਤੇ ਬੱਚਾ ਹੈ। ਉਸ ਨੂੰ 9ਵੀਂ ਦੇ ਵਿੱਚ ਤਕਰੀਬਨ 3 ਸਾਲ ਡਰੋਪ ਆਊਟ ਕੀਤਾ ਗਿਆ ਸੀ। 9ਵੀਂ ਦੇ ਵਿੱਚ 3 ਸਾਲ ਉਸਨੇ ਪੜ੍ਹਾਈ ਛੱਡੀ, ਫਿਰ ਵੀ ਆਪਣੀ ਮਿਹਨਤ ਦੇ ਨਾਲ, ਆਪਣੀ ਮੁਸ਼ੱਕਤ ਦੇ ਨਾਲ ਦੁਬਾਰਾ ਉਸਨੇ ਪੜ੍ਹਾਈ ਕਰੀ। ਤਾਂ ਹੀ ਕਰਕੇ 12ਵੀਂ ਦੇ ਵਿੱਚ ਹੋਣ ਦੇ ਬਾਵਜੂਦ ਵੀ ਉਸ ਦੀ ਉਮਰ ਇੰਨੀ ਜ਼ਿਆਦਾ ਹੈ। ਦੋਸਤੋ, ਉਹ ਦੋਵੇਂ ਫਿਰ ਇਕੱਲੇ ਦੇ ਵਿੱਚ ਚਲੇ ਜਾਂਦੇ ਹਨ ਅਤੇ ਕਹਿ ਦਿੰਦੀ ਹੈ, ਤੂੰ ਮੇਰੇ ਕੋਲ ਆ ਜਾ, ਇੱਥੇ ਰਹਿਣ ਲੱਗ ਜਾ, ਮੈਂ ਵੀ ਤਾਂ ਆਪਣੇ ਕਿਰਾਏ ਦੇ ਘਰ ਦੇ ਵਿੱਚ ਰਹਿੰਦੀ ਹਾਂ, ਆਪਾਂ ਕਿਰਾਇਆ ਆਪਸ ਦੇ ਵਿੱਚ ਵੰਡ ਲਾਂਗੇ ਅਤੇ ਤੇਰਾ ਮਕਾਨ ਪਿਆ ਰਹਿਣ ਦੇ, ਉਸ ਨੂੰ ਵੀ ਵੇਚਣ ਦੀ ਲੋੜ ਨਹੀਂ ਹੈ। ਇਸ ਤਰ੍ਹਾਂ ਤੂੰ ਆਪਣੀ ਪੜ੍ਹਾਈ ਵੀ ਜਾਰੀ ਕਰ ਪਾਵੇਂਗਾ ਅਤੇ ਅੱਗੇ ਪੜ੍ਹਨ ਵਾਸਤੇ ਮੈਂ ਵੀ ਤੈਨੂੰ ਪ੍ਰੇਰਣਾ ਦੇਵਾਂਗੀ, ਤੇਰੇ ਬਹਾਨੇ ਮੈਂ ਵੀ ਅੱਗੇ ਪੜ੍ਹ ਲਿਆ ਕਰਾਂਗੀ, ਮੈਨੂੰ ਵੀ ਪੜ੍ਹਾਈ ਦਾ ਘੱਟ ਟਾਈਮ ਲੱਗਦਾ ਹੈ, ਆਪਣੀ ਅੱਗੇ ਪੜ੍ਹਾਈ ਕਰਨ ਦੇ ਵਿੱਚ ਮੈਨੂੰ ਵੀ ਅੱਗੇ ਮਦਦ ਦੀ ਜ਼ਰੂਰਤ ਹੈ, ਮੈਂ ਕਿੰਨਾ ਕੁ ਸਮਾਂ ਇੱਥੇ ਪ੍ਰਾਈਵੇਟ ਸਕੂਲ ਦੇ ਵਿੱਚ ਟੀਚਰ ਦੀ ਜੋਬ ਕਰ ਸਕਦੀ ਹਾਂ। ਦੋਸਤੋ, ਉਹ ਉਸ ਨੂੰ ਮਨਾਉਂਦੀ ਹੈ, ਲੇਕਿਨ ਉਹ ਕਹਿੰਦਾ ਹੈ, ਜੇਕਰ ਮੈਂ ਤੁਹਾਡੇ ਘਰ ਰਿਹਾ, ਲੋਕ ਸ਼ੱਕ ਕਰਨਗੇ ਅਤੇ ਬਿਨਾਂ ਵਜ੍ਹਾ ਦੀ ਗੱਲਾਂ ਬਣਾਉਣਗੇ ਅਤੇ ਇਸ ਤਰ੍ਹਾਂ ਫਿਰ ਆਪਣਾ ਜੀਣਾ ਦੋਨਾਂ ਦਾ ਦੁੱਭਰ ਹੋ ਜਾਣਾ ਹੈ, ਦੋਵੇਂ ਆਪਾਂ ਕਿਵੇਂ ਰਹਾਂਗੇ ਇਕੱਠੇ? ਇਸ ਉਮਰ ਦੇ ਵਿੱਚ ਰਹਿਣਾ ਬਿਲਕੁਲ ਗਲਤ ਹੈ ਅਤੇ ਲੋਕ ਪਤਾ ਨਹੀਂ ਕੀ ਕੁਝ ਕਹਿਣਗੇ, ਇਹ ਤਾਂ ਬਿਲਕੁਲ ਖੁਦਕੁਸ਼ੀ ਵਾਲੀ ਗੱਲ ਹੈ। ਇਸ ਨਾਲ ਚੰਗਾ ਤਾਂ ਮੈਂ ਚਾਚੇ ਦੀ ਗੱਲ ਸੁਣ ਲਾਂ ਅਤੇ ਜਿਵੇਂ ਉਹ ਕਹਿੰਦਾ ਉਵੇਂ ਕਰ ਲਾਂ, ਜਿੱਥੇ ਉਹ ਕਹਿੰਦਾ ਹੈ ਉੱਥੇ ਮੈਨੂੰ ਸ਼ਾਦੀ ਕਰ ਲੈਣੀ ਚਾਹੀਦੀ ਹੈ। ਤਾਂ ਮੈਡਮ ਸਮਝਾਉਂਦੀ ਹੈ ਵੀ ਦੇਖ ਵੀ ਜੇਕਰ ਤੂੰ ਆਪਣੀ ਜ਼ਿੰਦਗੀ ਬਣਾਉਣਾ ਚਾਹੁੰਦਾ ਹੈ, ਅੱਗੇ ਕੁਝ ਕਰਕੇ ਦਿਖਾਉਣਾ ਹੈ, ਜਿਵੇਂ ਤੂੰ ਕਹਿੰਦਾ ਹੈ ਵੀ ਮੈਂ ਇੰਜੀਨੀਅਰ ਬਣਨਾ ਹੈ, ਜੇਕਰ ਇੰਜੀਨੀਅਰ ਬਣਨਾ ਹੈ ਨਾ, ਤਾਂ ਇਸ ਤਰ੍ਹਾਂ ਤਾਂ ਤੈਨੂੰ ਕੁਰਬਾਨੀਆਂ ਦੇਣੀਆਂ ਪੈਣਗੀਆਂ ਅਤੇ ਜੇਕਰ ਉੱਥੇ ਰਿਹਾ, ਅੱਜ ਨਹੀਂ ਤਾਂ ਕੱਲ੍ਹ ਚਾਚੇ ਨੇ ਤੈਨੂੰ ਬਲੀ ਦਾ ਬੱਕਰਾ ਬਣਾ ਹੀ ਦੇਣਾ ਹੈ। ਤੈਨੂੰ ਯਾਦ ਨਹੀਂ 9ਵੀਂ ਦੇ ਵਿੱਚ ਕਿਵੇਂ 3 ਸਾਲ ਉਸਨੇ ਤੇਰੇ ਤੋਂ ਚੰਗੀਆਂ ਦਿਹਾੜੀਆਂ ਕਰਵਾਈਆਂ, ਖੇਤਾਂ ਦੇ ਵਿੱਚ ਕੰਮ ਲਿਆ ਅਤੇ ਤੈਨੂੰ ਕੀ ਮਿਲਿਆ? ਤੈਨੂੰ ਤਾਂ ਪੂਰੀ ਦਿਹਾੜੀ ਵੀ ਨਹੀਂ ਸੀ ਮਿਲਦੀ। ਚਾਚਾ ਤੇਰਾ ਸਾਰੀ ਦਿਹਾੜੀ ਖੋਹ ਲੈਂਦਾ ਸੀ ਅਤੇ ਤੈਨੂੰ ਤਾਂ ਦੋ ਵਕਤ ਦੀ ਰੋਟੀ ਵੀ ਢੰਗ ਤਰ੍ਹਾਂ ਨਸੀਬ ਨਹੀਂ ਹੁੰਦੀ ਸੀ, ਉਹ ਵੀ ਚਾਚਾ ਜਿਹੜਾ ਹੈ ਉਹ ਢੰਗ ਤਰ੍ਹਾਂ ਨਹੀਂ ਸੀ ਦਿੰਦਾ। ਅਤੇ ਇਹੋ ਜਿਹੇ ਚਾਚੇ ਤੋਂ ਕਰਨਾ ਕੀ ਹੈ, ਤੂੰ ਆਪਣਾ ਅਲੱਗ ਹੋ ਜਾ, ਆਪਣੇ ਅਲੱਗ ਰਹਿ। ਦੇਖੋ, ਮੰਨ ਜਾਂਦਾ ਹੈ, ਲੇਕਿਨ ਮਨ ਹੀ ਮਨ ਸੋਚਦਾ ਹੈ ਵੀ ਗਲਤ ਹੈ, ਇਸ ਦਾ ਸਮਾਧਾਨ ਕਿਵੇਂ ਨਿਕਲਿਆ ਜਾਵੇ। ਮਨਪ੍ਰੀਤ ਸਾਰੀ ਰਾਤ ਨਹੀਂ ਸੌ ਪਾਉਂਦੀ। ਅਗਲੇ ਦਿਨ ਉਸਨੂੰ ਸਕੂਲ ਦੇ ਵਿੱਚ ਬੁਲਾਉਂਦੀ ਹੈ, ਕਹਿ ਦਿੰਦੀ ਹੈ, ਕੋਈ ਗੱਲ ਨਹੀਂ, ਅੱਜ ਅੱਜ ਸਕੂਲ ਦੇ ਵਿੱਚ ਆ ਜਾ, ਪਰਸੋਂ ਤੇਰਾ ਵਿਆਹ ਹੈ, ਫਿਰ ਕੀ ਹੋਇਆ? ਦੋਸਤੋ, ਸਾਰੀ ਰਾਤ ਜਾਗ ਕੇ ਕੱਟਦੀ ਹੈ, ਲੇਕਿਨ ਫਿਰ ਸੋਚਦੀ ਹੈ ਵੀ ਕੁਝ ਨਾ ਕੁਝ ਮੈਨੂੰ ਕਰਨਾ ਚਾਹੀਦਾ ਹੈ। ਜੇਕਰ ਫਿਰ ਵੀ ਮੈਂ ਕੁਝ ਨਾ ਕੀਤਾ ਨਾ, ਤਾਂ ਬਾਅਦ ਦੇ ਵਿੱਚ ਸ਼ਾਇਦ ਮੈਨੂੰ ਆਪ ਨੂੰ ਗਿਲਟੀ ਮਹਿਸੂਸ ਹੋਵੇਗਾ, ਮੈਂ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਉਣੀ, ਕਿਉਂਕਿ ਮੇਰੇ ਵਰਗਾ ਬੱਚਾ ਜੋ ਕਿ ਸ਼ਾਇਦ ਅਨਾਥ ਹੈ ਅਤੇ ਬਿਲਕੁਲ ਉਸ ਦੀ ਜ਼ਿੰਦਗੀ ਖਰਾਬ ਹੋਣ ਜਾ ਰਹੀ ਹੈ, ਮੈਂ ਕਿਵੇਂ ਦੇਖ ਸਕਦੀ ਹਾਂ? ਉਹ ਫਿਰ ਇੱਕ ਸਮਾਧਾਨ ਕੱਢਦੀ ਹੈ ਵੀ ਮੈਂ ਵੀ ਕਿਸੇ ਨਾ ਕਿਸੇ ਦਿਨ ਵਿਆਹ ਕਰਨਾ ਹੈ, ਉਸ ਦਾ ਤਾਂ ਵਿਆਹ ਹੋਣ ਹੀ ਵਾਲਾ ਹੈ, ਕਿਉਂ ਨਾ ਆਪਾਂ ਦੁਨੀਆ ਦੇ ਵਾਸਤੇ ਵਿਆਹ ਕਰ ਲਈਏ ਅਤੇ ਬਾਅਦ ਦੇ ਵਿੱਚ ਦੋਵੇਂ ਇਕੱਠੇ ਰਹਾਂਗੇ, ਕਿਸੇ ਨੂੰ ਕੋਈ ਤਕਲੀਫ ਨਹੀਂ ਹੋਣੀ, ਉਹ ਵੀ ਪੜ੍ਹ ਲਏਗਾ ਅਤੇ ਮੈਂ ਵੀ ਅੱਗੇ ਪੜ੍ਹਾਈ ਕਰ ਲਾਂਗੀ। ਲੇਕਿਨ ਇਸ ਦੇ ਵਿੱਚ ਰਿਸਕ ਬਹੁਤ ਹੈ, ਕਿਉਂਕਿ ਦੁਨੀਆ ਇਸ ਤਰ੍ਹਾਂ ਸੋਚੇਗੀ ਵੀ ਮੈਡਮ ਨੇ ਮਾੜੀ ਨਿਗਾਹ ਕਰਕੇ ਬੱਚੇ ਨਾਲ ਧੱਕੇ ਨਾਲ ਵਿਆਹ ਕਰ ਲਿਆ। ਦੋਸਤੋ, ਰਾਤ ਨੂੰ ਉਸਦੇ ਘਰ ਜਾਂਦੀ ਹੈ ਅਤੇ ਕਹਿ ਦਿੰਦੀ ਹੈ ਵੀ ਕੀ ਤੂੰ ਮੇਰੇ ਨਾਲ ਸ਼ਾਦੀ ਕਰੇਂਗਾ? ਤਾਂ ਅੱਗੋਂ ਕਮਲ ਵਿਚਾਰਾ ਮੁੱਕਰ ਜਾਂਦਾ ਹੈ, ਕਹਿ ਦਿੰਦਾ ਹੈ ਵੀ ਜੇਕਰ ਇਸ ਤਰ੍ਹਾਂ ਕੀਤਾ ਤਾਂ ਸਮਾਜ ਆਪਾਂ ਨੂੰ ਮਾਫ ਨਹੀਂ ਕਰਨਾ, ਇਹ ਰਿਸ਼ਤਾ ਕਦੇ ਅੱਗੇ ਨਹੀਂ ਵੱਧ ਸਕਦਾ ਅਤੇ ਜੇਕਰ ਮੈਂ ਸੋਚਿਆ ਵੀ ਨਾ ਇਸ ਦਾ ਅੰਜਾਮ ਬਹੁਤ ਬੁਰਾ ਹੋਣਾ ਹੈ। ਦੋਸਤੋ, ਕਮਲ ਵੀ ਫਿਰ ਸੋ ਨਹੀਂ ਪਾਉਂਦਾ, ਕਿਉਂਕਿ ਐਡੀ ਵੱਡੀ ਗੱਲ ਉਸਦੇ ਕੋਲ ਆ ਚੁੱਕੀ ਹੈ। ਮੈਡਮ ਆਪਣੇ ਘਰ ਰਾਤ ਬਰਾਤੀ ਪੁੱਠੀ ਆ ਜਾਂਦੀ ਹੈ। ਦੋਸਤੋ, ਹੁਣ ਇਹ ਸਭ ਰਾਤ ਨੂੰ ਚੱਲ ਰਿਹਾ ਹੈ। ਅਗਲੀ ਸਵੇਰ ਹੁੰਦੀ ਹੈ, ਕਮਲ ਭੱਜਦਾ ਹੈ, ਆਪਣੇ ਦੋਸਤ ਦੇ ਘਰ ਜਾਂਦਾ ਹੈ, ਕਿਉਂਕਿ ਬਿਲਕੁਲ ਮਾੜੇ ਸਮੇਂ ਦੇ ਵਿੱਚ ਉਹੀ ਦੋਸਤ ਉਸਦੇ ਕੰਮ ਆਉਂਦਾ ਹੈ। ਕਦੇ ਵੀ ਉਸਨੇ ਮਾੜੀ ਸਲਾਹ ਨਹੀਂ ਦਿੱਤੀ। ਉਸਦੇ ਅੱਗੇ ਸਾਰੀ ਗੱਲ, ਸਾਰੀ ਗੱਲਬਾਤ ਦੱਸ ਦਿੰਦਾ ਹੈ। ਉਹ ਵੀ ਕਹਿ ਦਿੰਦਾ ਹੈ ਵੀ ਮੈਡਮ ਤੇਰਾ ਭਲਾ ਚਾਹੁੰਦੀ ਹੈ ਅਤੇ ਉਹ ਜੋ ਕੁਝ ਕਹਿੰਦੀ ਹੈ ਤੈਨੂੰ ਮੰਨ ਲੈਣਾ ਚਾਹੀਦਾ ਹੈ। ਮੈਨੂੰ ਵੀ ਲੱਗਦਾ ਹੈ ਵੀ ਉਹ ਤੇਰੇ ਵਾਸਤੇ ਇੱਕ ਤਾਂ ਚੰਗੀ ਜੀਵਨ ਸਾਥੀ, ਇੱਕ ਤੇਰਾ ਭਵਿੱਖ ਬਦਲਣ ਵਾਲੀ ਹੋ ਸਕਦੀ ਹੈ ਅਤੇ ਟੀਚਰ ਹੈ, ਤੇਰਾ ਮਾੜਾ ਤਾਂ ਕਦੇ ਨਹੀਂ ਚਾਹਵੇਗੀ। ਬਾਕੀ ਤੇਰੀ ਮਰਜ਼ੀ ਹੈ, ਤੇਰੀ ਜ਼ਿੰਦਗੀ ਹੈ, ਤੂੰ ਕਿਵੇਂ ਜੀਣਾ ਚਾਹੁੰਦਾ ਹੈ ਅੱਗੇ ਤੂੰ ਡਿਸਾਈਡ ਕਰ, ਤੂੰ ਨਿਸ਼ਚਾ ਕਰ। ਤੂੰ ਵਿਆਹ ਕਰਨਾ ਹੀ ਹੈ ਤਾਂ ਇੱਕ ਚੰਗੇ ਇਨਸਾਨ ਨਾਲ ਕਰ ਜਿਸ ਨੂੰ ਤੂੰ ਪਹਿਲਾਂ ਤੋਂ ਜਾਣਦਾ ਹੈ। ਉਹੋ ਜਿਹੇ ਇਨਸਾਨ ਨੂੰ ਕਿਉਂ ਆਪਣੇ ਲੜ ਲਾਣਾ ਹੈ ਜੋ ਕਿ ਸ਼ਾਇਦ ਪੜ੍ਹਿਆ ਲਿਖਿਆ ਨਹੀਂ ਹੈ ਅਤੇ ਤੇਰੀ ਜ਼ਿੰਦਗੀ ਹੋਰ ਜ਼ਿਆਦਾ ਦੂਭਰ ਕਰੇਗਾ, ਤੇਰੇ ਤੇ ਜ਼ਿੰਮੇਵਾਰੀਆਂ ਦਾ ਬੋਝ ਵਧਾਵੇਗਾ ਅਤੇ ਤੈਨੂੰ ਅੱਗੇ ਵਧਣ ਦੇ ਵਿੱਚ ਮਦਦ ਕਰੇ ਜਾਂ ਨਾ ਕਰੇ, ਤੈਨੂੰ ਕੀ ਪਤਾ ਹੈ। ਦੋਸਤੋ, ਸੋਚਦਾ ਹੈ ਵੀ ਸ਼ਾਇਦ ਗੱਲ ਤਾਂ ਸਹੀ ਹੈ ਵੀ ਇਹੋ ਜਿਹੇ ਇਨਸਾਨ ਨੂੰ ਗਲ ਲਾਉਣਾ ਚੰਗਾ, ਆਪਾਂ ਕਿਸੇ ਜਾਣਕਾਰ ਨੂੰ ਜੋ ਕਿ ਆਪਣਾ ਭਲਾ ਸੋਚਦਾ ਹੋਵੇ, ਕਿੰਨੀ ਵਾਰ ਉਸਨੇ ਆਪਣੀ ਮਦਦ ਕੀਤੀ ਹੋਵੇ, ਉਹੋ ਜਿਹੇ ਇਨਸਾਨ ਨਾਲ ਵਿਆਹ ਕਰਨਾ, ਸ਼ਾਦੀ ਕਰਨਾ ਚੰਗੀ ਗੱਲ ਹੈ। ਦੋਸਤੋ, ਹਾਂ ਕਰ ਦਿੰਦਾ ਹੈ ਅਤੇ ਗੱਲ ਜਿਹੜਾ ਦੋਸਤ ਹੈ ਉਹ ਮੈਡਮ ਤੱਕ ਪਹੁੰਚਾ ਦਿੰਦਾ ਹੈ। ਹੁਣ ਵਿਆਹ ਕਰੀਏ ਤਾਂ ਕਰੀਏ ਕਿੱਥੇ? ਦੋਸਤੋ, ਕਲਾਸਰੂਮ ਦੇ ਵਿੱਚ ਹੀ ਦੋ ਮਾਲਾ ਲੈ ਆਂਦੀ ਹੈ ਅਤੇ ਸਭ ਲੋਕ ਉੱਥੇ ਇਕੱਠੇ ਹੋ ਜਾਂਦੇ ਹਨ। ਪ੍ਰਿੰਸੀਪਲ ਵੀ ਬਿਲਕੁਲ ਸ਼ੌਕ ਹੋ ਜਾਂਦਾ ਹੈ, ਨੌਕਰੀ ਤੋਂ ਕੱਢਣ ਦੀ ਧਮਕੀਆਂ ਦੇਣ ਲੱਗ ਜਾਂਦਾ ਹੈ, ਲੇਕਿਨ ਹੁਣ ਕਿਸੇ ਦੀ ਪਰਵਾਹ ਨਹੀਂ ਹੈ। ਮਨਪ੍ਰੀਤ ਮੈਡਮ ਉਸ ਬੱਚੇ ਨਾਲ, ਆਪਣੇ ਹੀ ਸਟੂਡੈਂਟ ਦੇ ਨਾਲ, ਕਮਲ ਨਾਲ ਉਸ ਕਲਾਸ ਦੇ ਵਿੱਚ ਮਾਲਾ ਪਾ ਕੇ ਅਤੇ ਵਿਚਾਲੇ ਅੱਗ ਰੱਖ ਕੇ ਇੱਕ ਰਸਮੀ ਲਾਵਾਂ ਲੈ ਲੈਂਦੀ ਹੈ ਅਤੇ ਕਿਉਂਕਿ ਦੋਵਾਂ ਦੀ ਉਮਰ ਪੂਰੀ ਹੈ, ਉੱਥੋਂ ਭੱਜਦੇ ਹਨ, ਕੋਰਟ ਦੇ ਵਿੱਚ ਜਾਂਦੇ ਹਨ, ਕੋਰਟ ਮੈਰਿਜ ਵੀ ਕਰਾ ਲੈਂਦੇ ਹਨ। ਹੁਣ ਸਾਰਾ ਰਸਤਾ ਸਾਫ਼ ਹੋ ਚੁੱਕਿਆ ਹੈ। ਕਮਲ ਮੈਡਮ ਦੇ ਨਾਲ ਆਪਣੇ ਉਸ ਮੈਡਮ ਦੇ ਕਮਰੇ ਦੇ ਵਿੱਚ ਰਹਿ ਸਕਦਾ ਹੈ, ਦੋਵੇਂ ਇਕੱਠੇ ਰਹਿ ਸਕਦੇ ਹਨ, ਸਮਾਜ ਵੱਲੋਂ ਇਜਾਜ਼ਤ ਮਿਲ ਚੁੱਕੀ ਹੈ। ਦੋਸਤੋ, ਉੱਥੇ ਰਹਿੰਦੇ ਹਨ ਅਤੇ ਆਪਣੀ ਪੜ੍ਹਾਈ ਨੂੰ ਜਾਰੀ ਰੱਖਦੇ ਹਨ। ਕਮਲ ਅੱਗੇ ਬੀਟੈਕ ਕਰਦਾ ਹੈ। ਮੈਡਮ ਆਪਣੀ ਨੌਕਰੀ ਕਰਕੇ ਉਸ ਨੂੰ ਪੈਸੇ ਦਾ ਜੁਗਾੜ ਕਰਦੀ ਹੈ। ਉਹ ਇੰਜੀਨੀਅਰ ਬਣ ਕੇ ਮੋਟੇ ਪੈਸੇ ਕਮਾਉਂਦਾ ਹੈ, ਚੰਗੀਆਂ ਕੋਠੀਆਂ ਕਾਰਾਂ ਦਾ ਮਾਲਕ ਬਣਦਾ ਹੈ। ਇੱਧਰੋਂ ਮੈਡਮ ਵੀ ਸਰਕਾਰੀ ਟੀਚਰ ਬਣ ਕੇ ਵਧੀਆ ਇਨਕਮ ਕਰਦੀ ਹੈ।
ਦੋਸਤੋ, ਦੋਵੇਂ ਆਪਸ ਦੇ ਵਿੱਚ ਬਹੁਤ ਸੋਹਣੇ ਤਰੀਕੇ ਨਾਲ, ਬਹੁਤ ਵਧੀਆ ਤਰੀਕੇ ਨਾਲ ਰਹਿ ਰਹੇ ਹਨ ਅਤੇ ਆਪਸ ਦੇ ਵਿੱਚ ਵਧੀਆ ਉਹਨਾਂ ਦੀ ਬਣਦੀ ਹੈ ਅਤੇ ਸਾਰੇ ਲੋਕ ਹਜੇ ਤੱਕ ਉਹਨਾਂ ਨੂੰ ਮੈਡਮ ਸਟੂਡੈਂਟ ਕਰਕੇ ਜਾਣਦੇ ਹਨ। ਜਦੋਂ ਵੀ ਉਹਨਾਂ ਨੂੰ ਇਹ ਨਾਮ ਨਾਲ ਪੁਕਾਰਿਆ ਜਾਂਦਾ ਹੈ, ਹੱਸ ਪੈਂਦੇ ਹਨ। ਦੋਸਤੋ, ਕੁਝ ਲੋਕ ਜੋ ਹੁੰਦੇ ਹਨ, ਦੂਜਿਆਂ ਬਾਰੇ ਚੰਗਾ ਸੋਚਦੇ ਹਨ, ਅੰਤ ਦੇ ਵਿੱਚ ਉਹਨਾਂ ਨਾਲ ਆਪ ਨਾਲ ਚੰਗਾ ਹੁੰਦਾ ਹੈ। ਜੋ ਚਾਚਾ ਉਸ ਦਿਨ ਮਾੜਾ ਸੋਚਦਾ ਸੀ, ਅੱਜ ਉਸਦੇ ਜਿਹੜੇ ਔਲਾਦਾਂ ਹਨ ਉਹ ਨਸ਼ਿਆਂ ਦੇ ਵਿੱਚ ਹਨ ਅਤੇ ਬਿਲਕੁਲ ਮਾੜੇ ਰਸਤੇ ਤੁਰ ਗਿਆ ਹਨ। ਉਹ ਆਪ ਵੀ ਮੱਥਾ ਪਿੱਟਦਾ ਹੈ ਵੀ ਕਮਲ, ਜਿਸ ਨੂੰ ਮੈਂ ਇੰਨਾ ਕੋਸਦਾ ਰਿਹਾ, ਜਿਸ ਬਾਰੇ ਮੈਂ ਇੰਨਾ ਮਾੜਾ ਸੋਚਿਆ, ਉਹ ਅੱਜ ਕਿੱਥੇ ਦਾ ਕਿੱਥੇ ਪਹੁੰਚ ਚੁੱਕਿਆ ਹੈ ਅਤੇ ਜਿਨ੍ਹਾਂ ਦਾ ਮੈਂ ਜ਼ੋਰ ਲਾ ਕੇ ਭਲਾ ਕਰਨਾ ਚਾਹਿਆ, ਜਿਨ੍ਹਾਂ ਨੂੰ ਮੈਂ ਅੱਗੇ ਵਧਾਉਣਾ ਚਾਹਿਆ, ਉਹ ਅੱਜ ਮੇਰਾ ਪੈਸਾ ਡੁਬੋਣ ਦੇ ਵਿੱਚ ਲੱਗੇ ਹਨ, ਮੈਨੂੰ ਬਿਲਕੁਲ ਕੰਗਾਲ ਕਰ ਦਿੱਤਾ ਹੈ। ਮਾੜੇ ਬੰਦੇ ਨਾਲ ਹਮੇਸ਼ਾ ਮਾੜਾ ਹੁੰਦਾ ਹੈ, ਚੰਗੇ ਨਾਲ ਹਮੇਸ਼ਾ ਚੰਗਾ। ਦੋਸਤੋ, ਇਹੀ ਰੱਬ ਚਾਹੁੰਦਾ ਹੈ, ਰੱਬ ਵੀ ਚੰਗੀਆਂ ਨੀਤਾਂ ਨੂੰ ਫਲ ਲਾਉਂਦਾ ਹੈ। ਦੋਸਤੋ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ ਕਿ ਸੱਚਮੁੱਚ ਕਮਲ ਨਾਲ ਜੋ ਹੋਇਆ ਚੰਗਾ ਹੋਇਆ ਜਾਂ ਫਿਰ ਇਸ ਦੇ ਵਿੱਚ ਮਨਪ੍ਰੀਤ ਦਾ ਸਵਾਰਥ ਛੁਪਿਆ ਹੋਇਆ ਸੀ? ਇਹ ਵੀ ਦੱਸੋ ਕਮੈਂਟ ਦੇ ਵਿੱਚ, ਤੁਹਾਨੂੰ ਇਸ ਕਹਾਣੀ ਬਾਰੇ ਕੀ ਲੱਗਦਾ ਹੈ। ਹਾਂਜੀ ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।